ਹੁਣ ਇਹ ਜਮਾਂ ਦੇ ਕੋਲ ਖੜਾ ਹੈ, ਜਮਾਂ ਦੇ ਕੋਲ ਖੜਾ, ਇਹ ਜਮਾਂ ਨੂੰ ਬੇਨਤੀ ਕਰਦਾ ਹੈ। ਕੀ ਬੇਨਤੀ ਕਰਦਾ ਜਮਾਂ ਨੂੰ? ਕਹਿੰਦਾ ਜੀ ਆਹ ਰਸਤਾ ਜਿਹੜਾ ਚੱਲ ਰਿਹਾ ਹੈ, ਜਿਹੜੀ ਤੇ ਨਾ ਜਾਓ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਫਿਰ ਕੀ ਗੁਰਬਾਣੀ ਦੇ ਅੰਦਰ ਆਪਾਂ ਨੂੰ ਸਮਝਾਉਂਦੇ ਨੇ? ਉਹ ਕਹਿੰਦੇ ਵੀ ਦੋ ਹੀ ਰਾਹ ਸੀ, ਕਹਿੰਦੇ ਲਿਵ ਧਾਤ ਦੋਇ ਰਾਹੋ ਹੈ ਹੁਕਮੀ ਕਾਰ ਕਮਾਏ। ਵੀ ਜਿਹੜਾ ਲਿਵ ਦਾ ਰਸਤਾ ਸੀ, ਨਾਮ ਦਾ ਰਸਤਾ ਸੀ, ਉਹ ਤੂੰ ਸਾਰੀ ਉਮਰ ਭੁੱਲਿਆ ਰਿਹਾ। ਹੁਣ ਉਹ ਕਹਿੰਦਾ ਚੱਲ ਜਮ ਕਹਿੰਦੇ ਫਿਰ ਚੱਲ ਉੱਠ ਕੇ। ਉਹ ਕਹਿੰਦੇ ਜੀ ਰੁਕ ਜਾਓ, ਇਹ ਤਾਂ ਮੇਰੇ ਪਰਿਵਾਰ ਦੇ ਜੀਵ ਨੇ, ਚਲੋ ਇਹਨਾਂ ਨੂੰ ਨਹੀਂ ਸੋਝੀ, ਮੇਰੇ ਦੇਹ ਦੇ ਕੋਲ ਮੇਰੇ ਯਾਰ ਦੋਸਤ, ਮੇਰੇ ਮਿੱਤਰ ਬੈਠੇ ਨੇ, ਮੈਨੂੰ ਉਹਨਾਂ ਨੂੰ ਆਵਾਜ਼ ਮਾਰ ਲੈਣ ਦੇ। ਹੁਣ ਉਹਨਾਂ ਨੂੰ ਆਵਾਜ਼ਾਂ ਮਾਰਦਾ, ਉਹ ਵੀ ਕੋਈ ਨਹੀਂ ਸੁਣਦਾ ਇਹਦੀ ਆਵਾਜ਼। ਉਹ ਇਹਦੀ ਉਸਤਤ ਕਰੀ ਜਾਂਦੇ ਉਹਦੇ ਸਰੀਰ ਦੀ ਵੀ ਬੜਾ ਚੰਗਾ ਸੀ, ਬੜੀ ਸਾਡੀ ਮਦਦ ਕਰਦਾ ਰਿਹਾ। ਹੁਣ ਉਹ ਆਵਾਜ਼ਾਂ ਮਾਰਦਾ, ਉਹ ਉਹਨਾਂ ਦੀ ਆਵਾਜ਼ ਸੁਣਨ ਦੀ ਅਵਸਥਾ ਉਹਨਾਂ ਦੀ ਵੀ ਨਹੀਂ। ਉਹ ਫਿਰ ਕੀ ਕਹਿੰਦਾ? ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਕਹਿੰਦੇ ਮੈਂ ਤਾਂ ਆਪਦੇ ਮੂਰਖ ਨੇ ਆਪਣੇ ਪੈਰੀ ਆਪ ਕੁਹਾੜਾ ਮਾਰਿਆ ਕਿ ਦੁਨੀਆ ਦੀ ਖਾਤਰ ਇਹ ਆਪਦਾ ਜੀਵਨ ਗਵਾ ਲਿਆ, ਇਹਨਾਂ ਦੇ ਕੰਮਾਂ ਕਾਰਾਂ 'ਚ ਮੈਂ ਭੁਗਤਦਾ ਰਿਹਾ। ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਉਹ ਇਹ ਕਰਦੇ ਨੇ, ਉਸ ਟਾਈਮ ਜਿਹੜਾ ਸੰਸਾਰ ਦੇ ਉੱਤੇ ਦਵੈਤ, ਈਰਖਾ, ਚੁਗਲੀ, ਨਿੰਦਾ ਆਪਾਂ ਕਰੀ ਹੁੰਦੀ ਹੈ ਨਾ, ਉਹਦੇ ਫਿਰ ਗੁਰਮੁਖ ਪਿਆਰਿਓ ਬਦਰੇ ਬਣਾ ਲਏ ਜਾਂਦੇ, ਜਿਵੇਂ ਆਪਾਂ ਝੋਲੇ ਕਹਿ ਦਿੰਦੇ ਹਾਂ। ਕਹਿੰਦੇ ਬਦਰੇ ਬਣਾ ਕੇ ਉਹਦੇ ਜਿੰਨੀ ਦਵੈਤ, ਈਰਖਾ, ਚੁਗਲੀ, ਨਿੰਦਾ ਜਿਹੜੀ ਸੰਸਾਰ ਤੇ ਕਰੀ ਹੁੰਦੀ ਨੇ, ਉਹਦੀਆਂ ਪੰਡਾਂ ਸਿਰ ਤੇ ਧਰਾ ਲੈਂਦੇ ਨੇ ਤੇ ਬਦਰੇ ਪਵਾ ਲੈਂਦੇ। ਤੇ ਕਿਉਂਕਿ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਦੇ ਸਮਝਾਇਆ, ਕਹਿੰਦੇ ਜਿਹੜਾ ਮਨਮੁਖ ਜੀਵ ਆ ਉਹਨੂੰ ਸੋਝੀ ਨਹੀਂ ਕੋਈ। ਕਹਿੰਦੇ ਉਹ ਬਗਾਨੀ ਨਿੰਦਾ ਕਰ ਕਰ, ਚੁਗਲੀ ਕਰ ਕਰ, ਉਹ ਜਿਹੜਾ ਹੈ ਉਹ ਆਪਦਾ ਭਾਰ ਆ ਦਰਗਾਹ ਦੇ ਵਿੱਚ ਸੁੱਟ ਰਿਹਾ, ਲੋਕਾਂ ਦਾ ਭਾਰ। ਤੇ ਕੀ ਕਹਿੰਦੇ ਨੇ? ਕਹਿੰਦੇ ਮਨਮੁਖ ਅੰਧੇ ਸੁਧ ਨਾ ਕਾਈ, ਆਤਮ ਘਾਤੀ ਜਗਤ ਕਸਾਈ। ਕਹਿੰਦੇ ਨਿੰਦਾ ਕਰ ਬਹੁ ਭਾਰ ਉਠਾਵੇ, ਬਿਨ ਮਜ਼ਦੂਰੀ ਭਾਰ ਪਚਾਵਣਿਆ। ਕਹਿੰਦੇ ਲੋਕਾਂ ਦੀ ਨਿੰਦਾ ਕਰ ਕਰ ਬਿਨਾਂ ਮਜ਼ਦੂਰੀ ਤੋਂ ਉਹਨਾਂ ਦੀ ਜਿਹੜਾ ਹੈਗਾ ਭਾਰ ਉਹਨਾਂ ਦਾ ਉਠਾਈ ਜਾਂਦਾ। ਹੁਣ ਜਿਹੜਾ ਉਹਨੇ ਤੇ ਨਿੰਦਾ, ਚੁਗਲੀ, ਸੰਸਾਰ ਤੇ ਦਵੈਤ, ਈਰਖਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜਿਹੜੇ ਕਰਮ ਕਰੇ ਹੁੰਦੇ ਨੇ, ਉਹਨਾਂ ਦੇ ਬਦਰੇ ਬਣਾ ਕੇ ਤੇ ਉਹਨਾਂ ਦੀਆਂ ਪੰਡਾਂ ਬਣਾ ਕੇ ਉਹਦੇ ਸਿਰ ਦੇ ਉੱਤੇ ਚੁਕਾਈਆਂ ਜਾਂਦੀਆਂ ਤੇ ਜਮ ਮਗਰ ਡੰਡਾ ਲੈ ਕੇ ਚੱਲ ਰਹੇ ਹੁੰਦੇ ਨੇ। ਹੁਣ ਫਿਰ ਕੀ ਅਵਸਥਾ ਹੁੰਦੀ ਹੈ ਉਹਦੀ, ਜਿਹੜੀ ਅੰਤਲੇ ਟਾਈਮ ਉਹ ਸਾਰੀ ਉਮਰ ਹਉਮੈ 'ਚ ਰਿਹਾ ਹੁੰਦਾ ਨਾ, ਹੰਕਾਰ 'ਚ ਰਿਹਾ ਹੁੰਦਾ, ਉਹ ਅੰਤਲੇ ਟਾਈਮ ਉਹਦੇ ਪੈਰ ਦੇ ਵਿੱਚ ਕੰਡਾ ਬਣ ਕੇ ਚੁੱਭਦੀ ਤੇ ਉਹ ਹਾਲਤ ਕੀ ਹੁੰਦੀ ਆ, ਫਿਰ ਸਾਹਿਬ ਆਪਾਂ ਨੂੰ ਗੁਰਬਾਣੀ ਦੁਆਰਾ ਸਮਝਾਉਂਦੇ। ਕਹਿੰਦੇ ਸਾਕਤ ਹਰ ਰਸ ਸਾਦ ਨਾ ਜਾਣਿਆ। ਕਹਿੰਦੇ ਸਾਕਤ ਰਿਹਾ ਨੇ ਹਰ ਰਸ, ਅੰਮ੍ਰਿਤ ਰਸ, ਬ੍ਰਹਮ ਰਸ ਦਾ ਸਵਾਦ। ਮਿੱਤਰ ਨਾ ਸਮਝੀਏ ਜਿਹਦੇ ਹੁੰਦੇ ਆ, ਨਾਮ ਧਨ ਉਹਦੇ ਕੋਲ ਹੈ ਨਹੀਂ ਸੀ। ਤੇ ਹੁਣ ਕੀ ਹੁੰਦਾ ਹੈ? ਉਹ ਅਸਗਾ ਕੰਧੀ ਦਿਸ ਨਾ ਆਵਈ, ਧਾਹੀ ਪਵੇ ਗਾਹ, ਨਾਨਕ ਉੱਥੇ ਜਾਣੀਏ ਸਾਹ ਕੇ ਪਾਤਸ਼ਾਹ। ਕਹਿੰਦੇ ਉੱਥੇ ਪਤਾ ਲੱਗੂ, ਇੱਥੇ ਸ਼ਾਹ ਪਾਤਸ਼ਾਹ ਬਣਿਆ ਬੈਠਾ ਨਾ, ਉੱਥੇ ਭਾਵੇਂ ਰੰਕ ਆ ਜਿਹਨੂੰ ਭਿਖਾਰੀ ਕਹਿ ਦਿੰਦੇ ਆ, ਭਾਵੇਂ ਰਾਜਾ।
ਉਹਨੂੰ ਇੱਕੋ ਜਿਹੀ ਸਜ਼ਾ ਮਿਲਣੀ ਹੈ ਜੇ ਉਹਦੇ ਕੋਲੇ ਨਾਮ ਦਾ ਪਰਵਾਨਾ ਨਹੀਂਗਾ। ਹੁਣ ਨਾਮ ਦਾ ਪਰਵਾਨਾ ਜਿਹਦੇ ਕੋਲੇ ਹੋਇਆ, ਉਹਨੂੰ ਮਾਲਕ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਮ ਦਾ ਪਰਵਾਨਾ ਜਿਹੜੇ ਜੀਵ ਕੋਲੇ ਹੋਏਗਾ, ਉਹਨੂੰ ਦਰਗਾਹ ਦੇ ਵਿੱਚ ਮਾਨ ਮਿਲੇਗਾ। ਜਿਹਦੇ ਕੋਲੇ ਨਾਮ ਦਾ ਪਰਵਾਨਾ ਨਹੀਂ, ਉਹਨੂੰ ਗੁਰਬਾਣੀ ਦੇ ਵਿੱਚ ਕਿਹਾ ਗਿਆ, ਜਿਵੇਂ ਸੰਨ੍ਹ ਲਾਉਂਦਾ ਚੋਰ ਫੜਿਆ ਜਾਂਦਾ ਨਾ ਉਹਦੇ ਅੰਤਲੇ ਟਾਈਮ, ਉਸ ਢਾਬ ਨਾਲ ਜਮ ਉਹਨੂੰ ਕੁੱਟਦੇ ਨੇ। ਤੇ ਮਹਾਰਾਜ ਗੁਰਬਾਣੀ ਦੇ ਵਿੱਚ ਫਰਮਾਉਂਦੇ ਨੇ, ਕਹਿੰਦੇ, ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵਣ ਹੋਰ, ਨਾਨਕ ਜਮ ਪਰ ਬੱਧੈ ਮਾਰੀਐ ਜੋ ਸੰਨੀ ਉੱਪਰ ਚੋਰ। ਜਿਵੇਂ ਸੰਨ੍ਹ ਲਾਉਂਦਾ ਚੋਰ ਫੜਿਆ ਜਾਂਦਾ ਹੈ, ਉਸ ਟਾਈਮ ਉਹ ਮਨਮੁਖ ਦੇ ਉਸ ਟਾਈਮ ਉੱਥੇ ਪੈਂਦੀਆਂ। ਆਓ ਹੁਣ ਜਦੋਂ ਸਾਡੀ ਨਾਭੀ ਜੀਵ ਦੀ, ਉਸ ਮਨਮੁਖ ਦੀ ਇੱਥੇ ਬਿਮਲ ਨਦੀ ਦਾ ਰੂਪ ਧਾਰਨ ਕਰ ਗਈ, ਉਹ ਜਿਹੜੀ ਬਿਮਲ ਨਦੀ ਆ, ਉਹ ਉਬਾਲਾ ਮਾਰ ਰਹੀ ਹੈ ਤੇ ਉਹਦੇ ਉੱਤੇ ਜੋ ਬ੍ਰਹਿਮੰਡ 'ਚ ਬੀਤ ਰਿਹਾ ਹੁੰਦਾ ਬਾਹਰ, ਉਹੀ ਸਾਡੇ ਅੰਦਰ ਬੀਤ ਰਿਹਾ ਹੁੰਦਾ। ਜਿਹਨੂੰ ਗੁਰਬਾਣੀ 'ਚ ਮਹਾਰਾਜ ਫਰਮਾਉਂਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਹੁਣ ਜਦੋਂ ਜੋ ਬਾਹਰ ਬੀਤ ਰਿਹਾ ਹੁੰਦਾ ਹੈ, ਅੰਦਰ ਬੀਤ ਰਿਹਾ ਹੁੰਦਾ ਹੈ, ਤੇ ਜਿਹੜਾ ਮਨਮੁਖ ਜੀਵ ਹੁੰਦਾ, ਇਧਰਲੇ ਪਾਸੇ ਜਮਾਂ ਦਾ ਫੜਿਆ ਹੁੰਦਾ, ਉਹਨੂੰ ਪਤਾ ਲੱਗ ਗਿਆ ਵੀ ਇਹਦੇ ਕੋਲੇ ਨਾਮ ਦਾ ਪਰਵਾਨਾ ਨਹੀਂ, ਇਹਨੇ ਜਿਉਂਦੇ ਜੀ ਆਪਣੇ ਅੰਦਰੋਂ ਨਾਮ ਨੂੰ ਨਹੀਂ ਸੁਣਿਆ, ਇਹਨੂੰ ਨਾਮ ਦਾ ਭੇਤ ਨਹੀਂ ਸੀ, ਤੇ ਇਹ ਸਾਡੇ ਕੋਲੇ ਆ ਗਿਆ, ਉਹਨਾਂ ਨੇ ਕੰਟਰੋਲ ਦੇ ਵਿੱਚ ਕਰ ਲਿਆ। ਹੁਣ ਉੱਥੇ ਉਹ ਜੀਵ ਆ ਜਿਹੜਾ ਜਮਾਂ ਕੋਲੇ ਖੜਾ ਦੇਖਦਾ ਹੈ, ਕਈ ਆਤਮਾਵਾਂ ਜਨਮ ਲੈਣ ਲਈ ਆ ਰਹੀਆਂ, ਕਈ ਉੱਥੋਂ ਜਿਹੜੀਆਂ ਸਜ਼ਾਵਾਂ ਭੁਗਤ ਕੇ ਜਾ ਰਹੀਆਂ। ਉਹ ਦਰਿਆ ਦੇ ਉੱਤੇ, ਉਹ ਨਦੀ ਦੇ ਉੱਤੇ ਭੀੜ ਲੱਗੀ ਹੋਈ ਹੈ, ਜਿਹਨੂੰ ਗੁਰਬਾਣੀ 'ਚ ਮਹਾਰਾਜ ਫਰਮਾਉਂਦੇ ਨੇ, ਸਾਥ ਚਲੀ ਤੇ ਨਾਠਿਆਂ ਭੀੜ ਘਣੀ ਦਰਿਆਉ। ਕਹਿੰਦੇ ਉਹ ਦਰਿਆ ਦੇ ਉੱਤੇ ਭੀੜ ਲੱਗੀ ਵੀ ਆ, ਉਹ ਜਿਹੜੀ ਬਿਮਲ ਨਦੀ ਆ, ਉਹਦੇ ਤੇ ਭੀੜ ਲੱਗੀ ਆ। ਉੱਥੇ ਕਈਆਂ ਜੀਵਾਂ ਨੂੰ ਕੁੱਟਦੇ ਹੋਏ ਜਮ ਲਿਆ ਰਹੇ ਨੇ, ਕਈਆਂ ਨੂੰ ਉਹ ਸਜ਼ਾਵਾਂ ਦੇ ਕੇ ਭੇਜਿਆ।